ਜੇ ਕਿਸੇ ਨੇ ਮਿਲਣਾ ਕੱਲ ਅੰਮ੍ਰਿਤਸਰ ਤੇ ਸਾਨੂੰ।
ਆਹੋ ਮਿਲ ਆਇਓ ਬਾਈ ਸਾਰੇ ਇਹਨੂੰ। ਇਹ ਹੜੱਪਾ ਸੱਭਿਅਤਾ ਸੀਗੀ ਜਿਹੜੀ, ਉਹ ਚੋਂ ਲਾਸਟ ਬੰਦਾ ਇਹੀ ਬਚਿਆ ਬਸ। ਨਾਸਾ ਵਾਲੇ ਵੀ ਆਏ ਸੀਗੇ, ਇਹਦਾ DNA ਲੈ ਕੇ ਗਏ ਆ ਵੀ ਇਹ ਕੀ ਪ੍ਰਜਾਤੀ ਹੈ, ਇਹ ਇਨਸਾਨੀ ਪ੍ਰਜਾਤੀ ਤਾਂ ਹੈ ਨਹੀਂ, ਸਮਝ ਚ ਨਹੀਂ ਆਈ ਉਹਨਾਂ ਦੇ। ਹੁਣ ਲੈ ਕੇ ਗਏ ਆ, ਦੇਖਦੇ ਕੀ ਨਿਕਲਦਾ। ਬਾਕੀ ਦੱਸ ਬਈ, ਤੈਨੂੰ ਕਿਉਂ ਮਿਲਣ ਆਵੇ ਬੰਦਾ? ਤੂੰ ਕਿਹੜਾ 71 ਦੀ ਜੰਗ 'ਚ ਲੜਿਆ ਬਈ ਹਾਂ ਤੈਨੂੰ ਮਿਲਣ ਆ ਗਿਆ, ਅਗਲਾ ਮੈਡਲ ਪਾਊਗਾ ਆ ਕੇ। ਕਿਆ ਪ੍ਰਾਪਤੀ ਹੈ ਬਈ ਜਿਹੜੀ ਤੈਨੂੰ ਮਿਲਣ ਆਵੇ ਬੰਦਾ? ਮੈਨੂੰ ਸਮਝ ਨਹੀਂ ਆਉਂਦੀ ਯਾਰ, ਜਿਹੜੇ ਬੰਦੇ ਨੂੰ ਨਾ ਪਿੰਡ 'ਚ ਮਤਲਬ ਕੁੱਤੀ ਵੀ ਦੇਖ ਕੇ ਮੂੰਹ ਪਾਸੇ ਨੂੰ ਕਰ ਦਿੰਦੀ ਵੀ ਇਹਦੇ ਮੂੰਹ ਨਹੀਂ ਲੱਗਣਾ ਹੈਗਾ, ਉਹ ਬੰਦੇ ਵੀ ਦੱਸ ਫੀਲਿੰਗ ਬੱਬੂ ਮਾਨ ਵਾਲੀ ਚੱਕੀ ਜਾਂਦੇ ਵੀ ਉੱਪਰ ਤਾਂ ਭੇਡਾਂ ਮਿਲਣ ਵੀ ਚੱਲ ਜਾਂਦੀਆਂ, ਜਿਨ੍ਹਾਂ ਨੂੰ ਘਰੇ ਪਾਣੀ ਦਾ ਕਦੇ ਬੇਬੇ ਨੂੰ ਗਲਾਸ ਨਹੀਂ ਪੁੱਛਦਾ ਹੈਗਾ, ਉਹ ਸਾਲੇ ਇਹਨਾਂ ਨੂੰ ਮਿਲਣ ਚੱਲ ਜਾਂਦੇ।
ਤੁਹਾਨੂੰ ਨਹੀਂ ਤਾਂ ਫਿਰ ਲੋਕਾਂ ਨੂੰ ਵੀ ਤੁਸੀਂ ਬਾਂਦਰ ਬਣਾ ਰਹੇ, ਆਪ ਤਾਂ ਤੁਸੀਂ ਹੈਗੇ ਹੀ ਆ।
ਬਈ ਤੂੰ ਆ ਰੋਨਾਲਡੋ ਜਿਹੜਾ ਤੈਨੂੰ ਮਿਲਣ ਆਵੇ ਅਗਲਾ, ਹਨਾ? ਮੈਨੂੰ ਸਮਝ ਨਹੀਂ ਆਉਂਦੀ ਯਾਰ, ਬੰਦਾ ਲੋਕ ਇਹਨੂੰ ਕਾਹਦੇ ਸਿਰ 'ਤੇ ਚੜਾਈ ਫਿਰਦੇ ਯਾਰ, ਕਿਹੜੇ ਪਿੱਛੋਂ? ਬਾਕੀ ਬਾਈ ਜਿਨ੍ਹਾਂ ਨੇ ਮਿਲਣ ਜਾਣਾ, ਇੱਕ ਗੱਲ ਖਿਆਲ 'ਚ ਰੱਖਿਓ, ਬਾਬਾ ਜੀ ਆਉਂਦੇ ਹੋਏ ਨੂੰ ਪ੍ਰਸ਼ਾਦ ਵੀ ਦਿੰਦੇ ਆ, ਇੱਕ ਇੱਕ ਚੁਟਕੀ ਨਾ ਸਲਫਾਸ ਦੀ ਦਿੰਦੇ ਆ।
ਆਹ ਵੇਖੋ ਸਲਫਾਸ, ਇੱਕ ਮਿੰਟ, ਆਹ ਵੇਖੋ ਸਾਰੀ ਖਿਲਰੀ ਪਈ ਜੇ।
ਉਹ ਲੈ ਲਿਓ ਆਉਂਦੇ ਹੋਏ, ਨਾਲੇ ਖਾ ਵੀ ਲਿਓ। ਇਹਨਾਂ ਨੂੰ ਮਿਲਣ ਨਾਲੋਂ ਚੰਗਾ ਤਾਂ ਮਰਨਾ ਠੀਕ ਆ ਬਾਈ, ਹੋਰ ਕੁਝ ਨਹੀਂ ਹੈਗਾ ਤੁਹਾਡੀ ਜ਼ਿੰਦਗੀ 'ਚ, ਤੁਸੀਂ ਬਰਬਾਦ ਹੋ ਚੁੱਕੇ ਆ ਇਹਨਾਂ ਨੂੰ ਮਿਲਣ ਜਾਂਦੇ ਤੁਸੀਂ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।